A do cheiro, vai lá e... अच्छा द सोना काका अच्छा का, देना क्या क्या लाइक कर दो हेलो गाइस ਨਵੇਂ ਮਿੱਤਰੋ ਕਰ ਦਿਓ ਲਾਈਕ ਨੂੰ ਸ਼ੇਅਰ ਤੇ ਲਾਈਕ ਕਰਕੇ ਜਰੂਰ ਆਓ ਜਾਂ ਆਜੋ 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 ਕਰਦੇ ਆਂ ਅੱਜ ਗੱਲਾਂ ਬਾਤਾਂ ਤੇ ਤੁਸੀਂ ਜੋ ਕਿਸੇ ਨੇ YouTube ਜਾਂ Facebook ਬਾਰੇ ਕੋਈ ਇਨਫਰਮੇਸ਼ਨ ਲੈਣੀ ਆ ਤਾਂ ਉਹ ਲੈ ਸਕਦੇ ਆ YouTube Facebook ਬਾਰੇ ਤੇ ਆਪਾਂ ਹੁਣ ਇਸ ਤੇ ਡੇਲੀ ਲਾਈਵ ਹੋਇਆ ਕਰਾਂਗੇ ਸੋ ਸਾਰਿਆਂ ਨੂੰ ਬੇਨਤੀ ਆ ਵੀ ਜਿਹੜਾ ਵੀ ਆਵੇ ਲਾਈਕ ਜ਼ਰੂਰ ਕਰਕੇ ਜਾਵੇ ਹੌਲੀ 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 ਆਪਾਂ ਲਾਈਵ ਸ਼ੁਰੂ ਕਰਾਂਗੇ ਇਸ ਤੇ ਆ ਜਾਓ ਯਾਰੋ ਜੁੜ ਜਾਓ ਜੁੜ ਜਾਓ आवाज जो कोई देख रहा है आवाज दस दो भाई आवाज सही आ रही है या नहीं आज आज जुड़ जाओ जुड़ जाओ जे किसी ने यूट्यूब या फेसबुक बारे ਕੁਝ ਪੁੱਛਣਾ ਜਾਂ ਪੁੱਛਣਾ ਤੇ ਉਹ ਪੁੱਛ ਸਕਦਾ ਕਿਸੇ ਨੇ ਆਪਦਾ YouTube ਤੇ ਜਾਂ Facebook ਤੇ ਚੈਨਲ Facebook ਤੇ ਖਾਸ ਕਰਕੇ Facebook ਤੇ ਕਿਸੇ ਦਾ ਚੈਨਲ ਗਰੋ ਨਹੀਂ ਹੋ ਰਿਹਾ ਜਾਂ ਕਿਸੇ ਨੇ ਕੋਈ ਜਾਣਕਾਰੀ ਲੈਣੀ ਆ ਤਾਂ ਉਹ ਲੈ ਸਕਦਾ ਜਾਣਕਾਰੀ ਬਾਕੀ ਤੁਸੀਂ ਜਿਵੇਂ ਜਿਵੇਂ YouTube ਤੇ ਮੇਰੇ ਨਾਲ ਜੁੜਨਾ ਸ਼ੁਰੂ ਕਰੋਗੇ ਆਪਣਾ ਇਸ ਚੈਨਲ ਦੇ ਉੱਤੇ ਅਮੇਜ਼ਿੰਗ ਫੈਕਟ ਵਗੈਰਾ ਵੀਡੀਓ ਆਪਾਂ ਅਪਲੋਡ ਕਰਦੇ ਆ ਤੇ ਲਾਈਵ ਹੁਣ ਆਪਾਂ ਡੇਲੀ ਹੋਇਆ ਕਰਾਂਗੇ ਤੋ ਇਨੇ ਕੀ ਬੇਨਤੀ ਆ ਵੀ ਲਾਈਵ ਨੂੰ ਲਾਈਕ ਜ਼ਰੂਰ ਕਰਕੇ ਆਇਆ ਕਰੋ ਤੇ ਬਾਕੀ ਦੂਜੀ ਗੱਲ ਚੰਗੀ ਜਾਣਕਾਰੀ ਜਿੱਥੇ ਮਿਲਦੀ ਹੋਵੇ ਉੱਥੇ ਘੱਟ ਹੀ ਉਤਨਾ ਨਾਂ ਲੱਗਾ ਤਾ ਮਰੀ ਜਾਣਾ ਸਰਗਨਾ ਆਜੋ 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 ਆਜੋ

మ ओ ओ इतने फोन तो लग गए हैं वो तो अच्छा ना क्या ये किसी ने इंस्टाग्राम फेसबुक के लिए जानकारी आती नहीं है आती तो, है आती नहीं है ये इधर बच्चन बच्च, ये ना, हाँ ना तो बच्च क्या किया आते मैं नहीं है क्या हाय गैस मम्मी आ रहा तो तू बोलो हाय गैस मैं बोल नहीं हूँ पक्का हाँ मैं बोल नहीं हू ਤੇ ਨਹੀਂ ਹੁੰਦਾ ਬੋਤ ਤੇ ਇਸ ਤੇ ਨਹੀਂ ਹੁੰਦਾ ਲੋਕ ਜੇ ਕਿਸੇ ਨੇ ਜਾਣਕਾਰੀ ਲੈਣੀ ਹੈ ਤੁਸੀਂ ਲੈ ਸਕਦੇ ਹੋ ਮਜ਼ਾਕ ਨਾ ਮਜ਼ਾਕ ਰਹੇਗਾ ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਕਿਸੇ ਨੇ ਇੰਸਟਾਗ੍ਰam ਫੇਸਬੁੱਕ ਬਾਰੇ ਕੁਝ ਪੁੱਛਣਾ ਤਾਂ ਪੁੱਛ ਸਕਦਾ ਖਾਸ ਕਰਕੇ ਫੇਸਬੁੱਕ ਬਾਰੇ ਜੇ ਕਿਸੇ ਨੇ ਕੁਝ ਪੁੱਛਣਾ ਕਿਸੇ ਦਾ ਪੇਅ ਆਊਟ ਚ ਦਿੱਕਤ ਆ ਬਾਕੀ ਮੈਂ ਮੈਂ ਆਪਦੇ ਚੈਨਲ ਤੇ ਇਦਾਂ ਦਾ ਨਹੀਂ ਕੁਝ ਬਣਾਉਗਾ ਪਰ YouTube ਦੇ ਉੱਪਰ ਲਾਈਵ ਹੋਇਆ ਮੈਂ ਜ਼ਿਆਦਾਤਰ ਇਸ ਤੇ ਅਮੇজিং ਫੈਕਟ ਵਗੈਰਾ ਵੀਡੀਓ ਅਪਲੋਡ ਕਰਦਾ ਅਮੇজিং ਫੈਕਟ ਵਗੈਰਾ ਵੀਡੀਓ ਅਪਲੋਡ ਕਰਦਾ ਪਰ YouTube ਤੇ ਅੱਪਰ ਲਾਈਵ ਆਇਆ ਵੀ ਕੋਈ ਤਾਂ ਗੱਲ ਕਿੰਨੀ ਕਿ ਮੈਨੂੰ ਨੌਲੇਜ ਆ ਮੈਂ ਤੁਹਾਨੂੰ Facebook ਬਾਰੇ ਨੌਲੇਜ ਦੇਵਾਂਗਾ ਸੋ ਲਾਈਵ ਨੂੰ ਲਾਈਕ ਜ਼ਰੂਰ ਕਰਕੇ ਜਾਓ ਜਾਂ ਤੇ ਲਾਈਵ ਨੂੰ ਸ਼ੇਅਰ ਵੀ ਕਰਦਿਆ ਕਰੋ ਤੋ ਇਨੀ ਕੀ ਬੇਨਤੀ ਆ ਆਜੋ ਜੁੜ ਜੋ ਆਪਾਂ ਕਰਦੇ ਆ ਗੱਲਾਂ ਬਾਤਾਂ ਕਰ ਦੋ ਲਾਈਵ ਨੂੰ ਸ਼ੇਅਰ ਤੇ ਜੁੜ ਜੋ ਆਜੋ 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 ਲਾਈਵ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਮੇਰਾ ਭਾਈ ਕਿਉਂਕਿ ਤੁਸੀਂ ਸਾਥ ਦਿਓਗੇ ਤਾਂ ਆਪਾਂ ਅੱਗੇ ਹੋਵਾਂਗੇ ਨਾ ਅੱਗੇ ਵਧਾਂਗੇ ਆ ਥੋੜੀ ਨੈਟਵਰਕ ਪ੍ਰੋਬਲਮ ਚੱਲ ਰਹੀ ਉਹਦੇ ਕਰਕੇ ਨੈਟ ਦੀ ਥੋੜੀ ਰੀ ਕਨੈਕਟਿੰਗ ਹੋਇਆ ਸੀਗਾ ਸੋ ਆਜੋ ਬਈ ਬੇਨਤੀ ਆ ਜੁੜ ਜੂ ਚੌਂਕੀ ਮੁੰਡਾ ਪੇਜ ਦੇ ਚੌਂਕੀ ਮੁੰਡਾ YouTube ਚੈਨਲ ਦੇ ਉੱਤੇ ਤੇ ਆਪਣਾ ਇੱਕ ਹੋਰ ਵੀ ਚੈਨਲ ਆ ਚੱਲ ਬੱਬਾ ਚੱਲ ਤੇ ਉਹ ਜਿਹੜਾ ਚੈਨਲ ਆ ਉਹ ਉਸ ਤੇ ਆਪਾਂ ਫਨੀ ਫਨੀ ਵੀਡੀਓ ਜਿਹੜੀਆਂ ਹੈਗੀਆਂ ਉਹ ਅਪਲੋਡ ਕਰਦੇ ਆ ਸੋ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ ਆਵਾਜ਼ ਮੇਰੀ ਸਹੀ ਆ ਰਹੀ ਹੈ ਇਹ ਮੈਨੂੰ ਜਰੂਰ ਦੱਸ ਦੋ ਜੀ ਸੋ ਤੁਹਾਨੂੰ ਆਜੂ ਵੀ ਆਜੂ ਆਜੂ ਮੈਕਸੀ ਮੈਕਸੀ ਨੋਟੀ ਬਾਤ ਹੈ ਜੀ ਇਹ ਜੇ ਤੁਹਾਨੂੰ ਦਿਖਾਉਂਦਾ ਮੈਂ ਆ ਸਾਡੀ ਮੈਕਸੀ ਹੈਲੋ ਕਰੋ ਸੂ ਲਾਈਵ ਦੇ ਵਿੱਚ ਆਇਆ ਕਰੋ ਗੱਲਾਂ ਬਾਤਾਂ ਕਰਾਂਗੇ ਆਪਾਂ ਤੁਹਾਡੇ ਨਾਲ ਜੋ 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 ਲਾਈਵ ਦੇ ਵਿੱਚ ਨਾਲੋ ਯਾਰੋ ਅਰੋ ਯਾਰੋ ਕਰ ਦੋ ਸ਼ੇਅਰ ਲਾਈਵ ਨੂੰ ਆਪੂ ਦੇ ਉੱਪਰ ਹਾਂ ਨਹੀਂ ਬੋਤੇ ਇਹਦੇ ਚ ਨਹੀਂ ਆਉਂਦਾ ਸਰਗੋਣ ਬੋਤੇ ਕਿਉਂ ਵਾਰ-ਵਾਰ ਖੋਲ-ਖੋਲ ਕੇ ਕਰੀ ਜਾਂਦੇ ਆ ਪੂਰਾ ਫੜਾ ਦੇ

मैंने लागू तू तुम मेरे तो कोट तक खाली हैं। अम्म अम्म लगा। ऐसे आ जाओ भाई जुड़ जाओ यार कर दो लाइव और शेयर फटाफट आज लाइव चैट दे विच ते आपा कर रहे हैं गल्ला बता लाइव चैट आज आज आज

ਵੇਨਾ ਬਹੁਤ ਸੱਦੀ ਜਿਹੜੀ ਹੈਗੀ ਇੱਕ ਆਹ ਇੱਕ ਆਹ ਸਾਡੀ ਲੋਕ ਦੀ ਤੇ ਆਲੇ ਆਗੂ ਦੇ ਸਰਗਨ ਦਾ ਤਾਂ ਹੈਲੋ ਕੀ ਹੋ ਗਿਆ ਵੇ ਵੇ ਫੋ ਲਾਈਵ ਨੂੰ ਲਾਈਕ ਜ਼ਰੂਰ ਕਰਕੇ ਜਾਓ ਜਾਂਜੀ ਲਾਈਵ ਨੂੰ ਲਾਈਕ ਜ਼ਰੂਰ ਕਰਕੇ ਜਾਓ ਜਾਂਜੀ ਮੈਕਸੀ ਮੋਟਵਾਲ ਪਟਵਾਰ ਕਿਤੇ

ਆਉ ਦਾ ਕੁਝ ਪੁੱਛਣਾ ਦੱਸਣਾ ਇਹ ਹੈਗੇ ਸਾਡੀ ਸਰਗੁਣ ਕੌਣਾ ਹੈ ਹਾਂ ਸਰਗੁਣ ਸਰਗੁਣ ਮਿੱਠੀ ਵੋਏ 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 ਉਹ ਅਜਿਹਾ ਮੈਂ ਇੱਕ ਅੰਦੂਵਾ ਹਾਂ ਇਹ ਹੋਤੇ ਨੇ ਇਹ ਸਰਗੁਣ ਸ਼ਰਾਰਤੀ ਆ ਤੇ ਇਹਨੇ ਸਕੂਲ ਜਾਣਾ ਨਹੀਂਗਾ ਤੇ ਪੰਗੇ ਲੈਣੇ ਆ ਤੇ ਸਕੂਨ ਜਾਉਗੀ ਪਤਾ ਨਹੀਂ ਕੀ ਕਰਿਆ ਕਰੋਗੇ ਸੋ ਸਰਗੁਣ ਲਈ ਇੱਕ ਲਾਈਕ ਤਾਂ ਪਾਉਂਦਾ ਤੇ ਲਾਈਕ ਜ਼ਰੂਰ ਕਰੋਗਾ ਵਿਚਾਰੀ ਨੂੰ 2 ਘੰਟੇ ਹੋਈ ਸ਼ਾਮ ਆਦੀ ਨੂੰ ਇੰਨਾ ਟਾਈਮ ਸ਼ਾਲਾ ਮਾਰਨ ਤੋਂ ਬਾਅਦ ਇੱਕ ਲਾਈਕ ਤਾਂ ਪਾਉਂਦਾ ਸੋ ਵੀ ਦੇਖੀ ਆ ਵੀ ਲਾਈਵ ਨੂੰ ਲਾਈਕ ਜ਼ਰੂਰ ਕਰਕੇ ਆਇਆ ਕਰੋ

मा आव... गया ये डंप वाला है बीमा में डंप पर डंप मैंने माने हैगा डंप आउट आउट क्या हुआ मा गया हां हो गया खा तो ओके

मैं बॉल कट के दवा एक मिनट पुत हाँ हाँ <स्ताने> <स्ताने त्यौक्ड़े ट्रक्ड़े>

চলো ঠিক জি বহে বাই জি সারা নয়